ਬਹੁਤ ਸਮੇਂ ਪਹਿਲੇ ਦੀ ਗੱਲ ਹੈ, ਇੱਕ ਬੁਲਬੁਲ ਨੂੰ ਬਹੁਤ ਭੁੱਖ ਲੱਗੀ ਸੀ। ਉਹ ਖਾਣ ਦੀ ਭਾਲ ਵਿੱਚ ਇੱਕ ਅਮਰੂਦ ਦੇ ਬੂਟੇ ਤੇ ਆਈ ਤੇ ਕੱਚੇ ਅਮਰੂਦ ਖਾਣ ਲੱਗੀ, ਪਰ ਉਸ ਨੇ ਬਹੁਤ ਸਾਰੇ ਅਮਰੂਦ ਬਰਬਾਦ ਕਰਕੇ ਹੇਠਾਂ ਸੁੱਟ ਦਿੱਤੇ। ਅਮਰੂਦ ਦੇ ਬੂਟੇ ਨੂੰ ਇਹ ਬਰਬਾਦੀ ਦੇਖ ਕੇ ਬੁਰਾ ਲੱਗਿਆ। ਉਸ ਨੇ ਬੁਲਬੁਲ ਨੂੰ ਕਿਹਾ, ਤੂੰ ਤਾਂ ਤੋਤੇ ਵਰਗੀ ਹੈ ਜੋ ਘੱਟ ਖਾਂਦੀ ਤੇ ਜ਼ਿਆਦਾ ਬਰਬਾਦ ਕਰਦੀ ਹੈ। ਬੁਲਬੁਲ ਨੂੰ ਗੁੱਸਾ ਆਇਆ ਤੇ ਉਸ ਨੂੰ ਕਿਹਾ, ਮੈਂ ਤੋਤੇ ਵਰਗੀ ਨਹੀਂ, ਮੈਂ ਤਾਂ ਫਲ ਖਾਂਦੀ ਹਾਂ ਤੇ ਮਿੱਠੇ ਗੀਤ ਵੀ ਸੁਣਾਉਂਦੀ ਹਾਂ। ਅਮਰੂਦ ਦੇ ਬੂਟੇ ਨੇ ਸੋਚ ਕੇ ਜਵਾਬ ਦਿੱਤਾ, ਗੱਲ ਤਾਂ ਠੀਕ ਹੈ, ਪਰ ਜੇ ਤੂੰ ਸਿਰਫ਼ ਪੱਕੇ ਫਲ ਹੀ ਖਾਵੇਂ ਤਾਂ ਮੈਨੂੰ ਵੀ ਦੁੱਖ ਘੱਟ ਹੋਵੇਗਾ ਤੇ ਤੇਰੇ ਲਈ ਵੀ ਚੰਗਾ ਹੋਵੇਗਾ। ਪੱਕੇ ਫਲ ਤਾਂ ਵੈਸੇ ਵੀ ਝੜ ਜਾਂਦੇ ਹਨ। ਬੁਲਬੁਲ ਨੂੰ ਇਹ ਸਲਾਹ ਪਸੰਦ ਆਈ। ਉਸ ਨੇ ਫੈਸਲਾ ਕੀਤਾ ਕਿ ਹੁਣ ਉਹ ਸਿਰਫ਼ ਪੱਕੇ ਅਮਰੂਦ ਹੀ ਖਾਵੇਗੀ। ਇਸ ਤਰ੍ਹਾਂ ਅਮਰੂਦ ਦੇ ਬੂਟੇ ਦੀ ਬਰਬਾਦੀ ਘਟ ਜਾਵੇਗੀ, ਬੂਟੇ ਨੂੰ ਵੀ ਰਾਹਤ ਮਿਲੇਗੀ। ਇੱਕ ਸਵੇਰ ਅਮਰੂਦ ਦਾ ਬੂਟਾ ਇਹ ਗੱਲ ਨੇੜੇ ਖੜ੍ਹੇ ਅਨਾਰ ਦੇ ਬੂਟੇ ਨੂੰ ਦੱਸ ਰਿਹਾ ਸੀ। ਉਦੋਂ ਹੀ ਇੱਕ ਮੁੰਡਾ ਆਇਆ, ਅਮਰੂਦ ਦੇ ਬੂਟੇ ਨੂੰ ਡੰਡੇ ਮਾਰਨ ਲੱਗਾ, ਪੱਕੇ ਕੱਚੇ ਅਮਰੂਦ ਝਾੜਨ ਲੱਗਾ। ਉਸ ਨੇ ਕੁਝ ਅਮਰੂਦ ਚੱਕੇ ਤੇ ਬਾਕੀ ਬਰਬਾਦ ਕਰਕੇ ਸਿੱਟ ਦਿੱਤੇ। ਅਨਾਰ ਦਾ ਬੂਟਾ ਦੁਖੀ ਹੋ ਕੇ ਬੋਲਿਆ, ਅਮਰੂਦ ਤੇਰੀ ਗੱਲ ਠੀਕ ਹੈ, ਪਰ ਇਹ ਮਨੁੱਖ ਕਦੋਂ ਸਮਝੇਗਾ ਕਿ ਕੁਦਰਤ ਦੀ ਇੰਝ ਬਰਬਾਦੀ ਨਹੀਂ ਕਰਨੀ ਚਾਹੀਦੀ। ਇਹ ਸੁਣ ਕੇ ਨੇੜੇ ਦੇ ਬੂਟੇ ਤੇ ਪੰਛੀ ਸੋਚਾਂ ਵਿੱਚ ਪੈ ਗਏ। ਇਹ ਕਹਾਣੀ ਸਾਨੂੰ ਕੁਦਰਤ ਦੀ ਸੰਭਾਲ ਤੇ ਸਰੋਤਾਂ ਦੀ ਸਹੀ ਵਰਤੋਂ ਦਾ ਸੁਨੇਹਾ ਦਿੰਦੀ ਹੈ। ਬੁਲਬੁਲ ਤੇ ਅਮਰੂਦ ਦੇ ਬੂਟੇ ਦੀ ਗੱਲਬਾਤ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਜ਼ਰੂਰਤ ਤੋਂ ਵੱਧ ਬਰਬਾਦੀ ਨਹੀਂ ਕਰਨੀ ਚਾਹੀਦੀ, ਪਰ ਮਨੁੱਖ ਦੀ ਲਾਪਰਵਾਹੀ, ਜਿਵੇਂ ਕੱਚੇ ਪੱਕੇ ਅਮਰੂਦ ਝਾੜਨਾ, ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ। ਸਾਨੂੰ ਕੁਦਰਤ ਨਾਲ ਸੰਜਮ ਨਾਲ ਪੇਸ਼ ਆਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਅੱਜ ਕੱਲ੍ਹ ਵੱਧਦੀ ਗਰਮੀ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਰੁੱਖ ਲਗਾਉਣਾ ਅਤੇ ਉਹਨਾਂ ਦੀ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ। ਰੁੱਖ ਨਾ ਸਿਰਫ ਸਾਨੂੰ ਛਾਂ ਤੇ ਫਲ ਦਿੰਦੇ ਹਨ, ਸਗੋਂ ਪੰਛੀਆਂ ਨੂੰ ਰਹਿਣ ਲਈ ਥਾਂ ਤੇ ਤੇ ਗੀਤ ਗਾਉਣ ਦਾ ਮੌਕਾ ਵੀ ਦਿੰਦੇ ਹਨ, ਜੋ ਕੁਦਰਤ ਦਾ ਸੁੰਦਰ ਨਿਯਮ ਹੈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।